ਆਹ ਜਿਹੜੀ ਪੁਲੀ ਹੈ, ਕਾਫੀ ਚਿਰ ਤੋਂ ਬੰਦ ਵੀ ਪਈ ਸੀ ਔਰ ਕਈ ਸਾਲਾਂ ਤੋਂ ਬਣੀ ਨਹੀਂ ਸੀ। ਛੋਟੀ ਪੁਲੀ ਸੀਗੀ, ਜਿਸ ਤੋਂ ਸਿਰਫ ਸਕੂਟਰ ਤੱਕ ਹੀ ਲੰਘ ਸਕਦਾ ਸੀਗਾ। ਔਰ ਸਾਡੇ ਮਾਣਯੋਗ ਚੌਧਰੀ ਮਦਨ ਲਾਲ ਬੱਗਾ ਜੀ ਨੇ ਇਹ ਪੁਲੀ ਨੂੰ ਚੌੜਾ ਵੀ ਕਰਾਇਆ ਔਰ ਇਹਦੀ ਹਾਈਟ ਵੀ ਅਸੀਂ ਵਧਾਈ ਹੈ, ਜਿਹਦੇ ਕਰਕੇ ਨਾਲੇ ਦਾ ਪਾਣੀ ਦੀ ਨਿਕਾਸੀ ਵੀ ਹੋ ਸਕੇ। ਸਵੇਰੇ ਜਾਂਦੇ ਆ ਜਾਂ ਸ਼ਾਮ ਨੂੰ ਆਉਂਦੇ ਆ, ਉਦੋਂ ਜਾਮ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਹੜਾ ਕਿ ਹੁਣ ਨਹੀਂ ਹੋਏਗਾ।
ਜਿਹੜੇ ਕੌਂਸਲ ਨੇ ਬਣਾਈ ਹੈ, ਬਹੁਤ ਵਧੀਆ ਕੰਮ ਕੀਤਾ ਹੈ। ਜੇ ਬੱਗੇ ਨੇ ਕੀਤਾ, ਜਿੰਨੇ ਵੀ ਕੀਤਾ, ਬਹੁਤ ਵਧੀਆ ਕੰਮ ਕੀਤਾ।
ਔਰ ਸਾਰਿਆਂ ਨੂੰ ਪਤਾ ਕਿ ਇੱਥੇ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਸੀ। ਅੱਜ ਦੋਨੋਂ ਦਰਿਆ ਦੇ ਦੋਨੋਂ ਸਾਈਡਾਂ ਤੇ ਸੜਕ ਬਣਾਤੀ ਔਰ ਜਿਹੜੀ ਥੋੜੀ ਅੜਚਨ ਸੀਗੀ ਅੱਜ ਪੁਲੀ ਦੀ, ਅੱਜ ਦੂਸਰੀ ਰੋਡ ਵੀ ਅਸੀਂ ਚਾਲੂ ਕਰ ਦੇਣੀ ਹੈ ਬਿਲਕੁਲ। ਜਿੱਥੇ ਮੈਂ ਮੁਬਾਰਕਬਾਦ ਦੀ ਆਸ ਕਰਾਂਗਾ, ਇਸ ਤਰ੍ਹਾਂ ਹੀ ਲੋਕ ਸਾਥ ਦਿੰਦੇ ਨੇ, ਕਿਉਂਕਿ ਲੋਕਾਂ ਦੀ ਸੋਚ ਤੇ ਪਹਿਲੀ ਸਰਕਾਰ ਹੈ ਜਿਹੜੀ ਖਰੀ ਉਤਰੀ ਹੈ, ਜਿਨ੍ਹਾਂ ਨੇ ਇੱਕ ਇੱਕ ਕੰਮ ਜੋ ਕਿਹਾ ਉਹ ਕਰਕੇ ਦਿਖਾਇਆ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਕੁੰਦਨਪੁਰੀ ਦੇ ਕੋਲ ਨਵੀਂ ਜਿਹੜੀ ਪੁਲੀ ਆ ਬਣ ਕੇ ਤਿਆਰ ਹੋ ਚੁੱਕੀ ਆ। ਲੁਧਿਆਣਾ ਉੱਤੇ ਤੋਂ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਅਤੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਵੱਲੋਂ ਇਹਦਾ ਉਦਘਾਟਨ ਕੀਤਾ ਗਿਆ ਤੇ ਇਸ ਵੇਲੇ ਤੁਸੀਂ ਦੇਖੋ, ਟ੍ਰੈਫਿਕ ਜਿਹੜਾ ਇਸ ਪੁਲੀ ਤੋਂ ਸ਼ੁਰੂ ਹੋ ਚੁੱਕਿਆ। ਤੁਹਾਨੂੰ ਦੱਸ ਦੇ ਕਿ ਇਸ ਪੁਲੀ ਦੇ ਬਣਨ ਦੇ ਨਾਲ ਜਿਹੜੇ ਲੋਕਲ ਵਸਨੀਕ ਨੇ, ਉਹਨਾਂ ਨੂੰ ਵੱਡਾ ਫਾਇਦਾ ਮਿਲੂਗਾ। ਆਮ ਆਦਮੀ ਪਾਰਟੀ ਦੇ ਆਗੂ ਕਾਮਰਾਜ ਬੋਬੀ ਸ਼ਰਮਾ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਨੂੰ ਦੇਖਦੇ ਆ ਤੇ ਤਰਨਤਾਰਨ ਜ਼ਿਮਨੀ ਚੋਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਜਿਹੜੀ ਸਿਆਸਤ ਆ, ਉਹ ਕਿਸ ਤਰੀਕੇ ਦੇ ਨਾਲ ਸੂਬੇ ਦੇ ਵਿੱਚ ਚੱਲਦੀ ਹੋਈ ਨਜ਼ਰ ਆ ਰਹੀ। ਸ਼ਰਮਾ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਸਮਰ ਨਿਊਜ਼ ਦਾ, ਜਿਹੜੇ ਤੁਸੀਂ ਸਾਨੂੰ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੰਦੇ ਹੋ। ਤੇ ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ, ਕਿਉਂਕਿ ਆਹ ਜਿਹੜੀ ਪੁਲੀ ਹੈ ਕਾਫੀ ਚਿਰ ਤੋਂ ਬੰਦ ਵੀ ਪਈ ਸੀ ਔਰ ਕਈ ਸਾਲਾਂ ਤੋਂ ਬਣੀ ਨਹੀਂ ਸੀ। ਛੋਟੀ ਪੁਲੀ ਸੀਗੀ, ਜਿਸ ਤੋਂ ਸਿਰਫ ਸਕੂਟਰ ਤੱਕ ਹੀ ਲੰਘ ਸਕਦਾ ਸੀਗਾ, ਫੋਰ ਵੀਲਰ ਦੀ ਜਿਹੜੀ ਜਗ੍ਹਾ ਨਹੀਂ ਸੀਗੀ। ਔਰ ਸਾਡੇ ਮਾਣਯੋਗ ਚੌਧਰੀ ਮਦਨ ਲਾਲ ਬੱਗਾ ਜੀ ਨੇ ਇਹ ਪੁਲੀ ਨੂੰ ਚੌੜਾ ਵੀ ਕਰਾਇਆ ਔਰ ਇਹਦੀ ਹਾਈਟ ਵੀ ਅਸੀਂ ਵਧਾਈ ਹੈ, ਜਿਹਦੇ ਕਰਕੇ ਨਾਲੇ ਦਾ ਪਾਣੀ ਦੀ ਨਿਕਾਸੀ ਵੀ ਹੋ ਸਕੇ ਔਰ ਇਹਦੇ ਨਾਲ ਲੋਕਾਂ ਨੂੰ ਫਾਇਦਾ ਬਹੁਤ ਹੋਏਗਾ, ਖਾਸ ਕਰਕੇ ਵਾਰਡ ਨੰਬਰ 91 ਨੂੰ ਔਰ 67 ਦੇ ਤਾਂ ਜਿਹੜੇ ਵਸਨੀਕ ਜਾਂਦੇ ਹੀ ਜਾਂਦੇ ਆ। ਔਰ ਇੱਥੋਂ ਪੁਲੀ ਤੋਂ ਜਿਹੜੀ ਨਾਲ ਅਸੀਂ ਸੜਕ ਬਣਾਈ ਹੈ, ਉਹਨੂੰ ਜਿਹੜੀ ਡਿਵਾਈਡੇਸ਼ਨ ਮਿਲ ਜੇਗੀ ਔਰ ਉਹਦੇ ਨਾਲ ਜਿਹੜਾ ਰਿਸ਼ੀ ਨਗਰ ਤੱਕ ਜਗੀ ਹਲਕਾ ਨਾਰਥ ਹੀ ਨਹੀਂ, ਹਲਕਾ ਵੈਸਟ ਦੇ ਹੀ ਵਾਸੀਆਂ ਨੂੰ ਵੀ ਇਹਦਾ ਫਾਇਦਾ ਮਿਲੇਗਾ। ਅੱਧੇ ਸ਼ਹਿਰ ਦੀ ਜਿਹੜੀ ਹੈ ਟ੍ਰੈਫਿਕ ਇੱਥੋਂ ਗੁਜ਼ਰਦੀ ਹੈ। ਜਦੋਂ ਫੈਕਟਰੀ ਵਾਲੇ, ਇੰਡਸਟਰੀ ਵਾਲੇ ਸਵੇਰੇ ਜਾਂਦੇ ਆ ਜਾਂ ਸ਼ਾਮ ਨੂੰ ਆਉਂਦੇ ਆ, ਉਦੋਂ ਜਾਮ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਹੜਾ ਕਿ ਹੁਣ ਨਹੀਂ ਹੋਏਗਾ। ਅਸੀਂ thanks ਕਰਦੇ ਹਾਂ, ਮੈਂ ਆਪਣੇ ਵੱਲੋਂ, ਆਪਣੇ ਬਲਾਕ ਵੱਲੋਂ, ਬੋਬੀ ਸ਼ਰਮੇ ਵੱਲੋਂ ਤੇ ਚੌਧਰੀ ਮਦਨ ਲਾਲ ਬੱਗਾ ਜੀ ਦਾ ਤੇ ਉਹਨਾਂ ਦੇ ਬੇਟੇ ਗੌਰਵ ਬੱਗਾ ਜੀ ਦਾ, ਅਮਨ ਬੱਗਾ ਜੀ ਦਾ, ਜਿਹੜੇ ਕਿ ਸਾਡੀ ਜਿਹੜੀ ਕੋਈ ਵੀ ਡਿਮਾਂਡ ਹੈ, ਅਸੀਂ ਲੈ ਕੇ ਜਾਂਦੇ ਆ, ਪਹਿਲ ਦੇ ਆਧਾਰ ਤੇ ਪੂਰੀ ਕਰਦੇ ਨੇ। ਇਸ ਕਰਕੇ ਵਾਰਡ ਦੀ ਜਨਤਾ ਵੱਲੋਂ ਵੀ ਅਸੀਂ thanks ਕਰਦੇ ਚੌਧਰੀ ਮਦਨ ਲਾਲ।
ਤਰਨਤਾਰਨ ਜ਼ਿਮਨੀ ਚੋਣ ਦਾ ਨਤੀਜਾ ਕੱਲ੍ਹ ਆਇਆ, ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਜਿੱਤ ਦਰਜ ਕਰਦੇ ਨੇ। ਕਿਹਾ ਜਾ ਰਿਹਾ ਸੀ ਵੀ ਬਹੁਤ ਟਫ ਇਲੈਕਸ਼ਨ ਆ, ਹੋ ਸਕਦਾ ਵੀ ਆਮ ਆਦਮੀ ਪਾਰਟੀ ਹਾਰ ਜੇ, ਸੈਮੀਫਾਈਨਲ ਤੱਕ ਇਸ ਨੂੰ ਦੱਸਿਆ ਜਾ ਰਿਹਾ ਸੀ, ਲੇਕਿਨ ਤੁਹਾਡੀ ਪਾਰਟੀ ਨੇ ਜਿੱਤ ਦਰਜ ਕੀਤੀ ਹੈ। ਕਿਸ ਤਰੀਕੇ ਦੇ ਨਾਲ ਪੂਰਾ ਸਿਨੈਰੀਓ ਦੇਖਦੇ ਹੋ?
ਇਹ ਬਿਲਕੁਲ ਜੀ ਸੈਮੀ ਫਾਈਨਲ ਹੀ ਸੀਗਾ ਇੱਕ ਤਰ੍ਹਾਂ, ਕਿਉਂਕਿ ਲੋਕਾਂ ਨੇ ਆਪਣਾ ਜਿਹੜਾ ਫਤਵਾ ਜਾਰੀ ਕੀਤਾ, ਉਹ ਸਾਡੇ ਸੀਐਮ ਭਗਵੰਤ ਮਾਨ ਜੀ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਮੋਹਰ ਲਗਾਈ ਹੈ ਔਰ ਉਹਨਾਂ ਦੇ ਜਿਹੜੇ ਕੰਮ ਕੀਤੇ ਪੰਜਾਬ ਦੇ ਵਿੱਚ ਤੁਸੀਂ ਸਾਰੇ ਦੇਖ ਰਹੇ ਹੋ ਔਰ ਹਰ ਹਲਕੇ ਦੇ ਵਿੱਚ ਹੀ ਦੇਖ ਰਹੇ ਹੋ। ਸਾਡੇ ਹਲਕਾ ਨਾਰਥ ਹੀ ਦੇਖ ਲਓ, ਇੱਥੇ ਕੋਈ ਇਦਾਂ ਦਾ ਕੰਮ ਨਹੀਂ ਹੈਗਾ। ਜੇ ਆਪਾਂ ਕਿਸੇ ਰਾਹਗੀਰ ਨੂੰ ਵੀ ਬੁਲਾ ਕੇ ਪੁੱਛ ਲਈਏ ਕਿ ਕੋਈ ਸੜਕ ਇਦਾਂ ਦੀ ਰਹਿੰਦੀ ਬਣਾਉਣ ਵਾਲੀ ਜਾਂ ਕਿਤੇ ਲਾਈਟ ਲੱਗਣ ਵਾਲੀ ਰਹਿੰਦੀ ਹੈ ਜਾਂ ਕੋਈ ਇਦਾਂ ਦਾ ਵਿਕਾਸ ਦਾ ਕੰਮ ਹੈਗਾ ਜਿਹੜਾ ਹੋਣ ਵਾਲਾ, ਤੇ ਨਹੀਂ ਹੈਗਾ, ਕਿਉਂਕਿ ਪਿਛਲੇ 35 ਸਾਲਾਂ ਤੋਂ ਕੰਮ ਨਹੀਂ ਹੋਏ। ਲੇਕਿਨ ਹੁਣ ਜਦੋਂ ਸਾਡੀ ਸਰਕਾਰ ਬਣੀ ਹੈ, ਸਾਡੇ ਹਰ ਹਲਕੇ ਦੇ ਐਮਐਲਏ ਜਿਹੜੇ ਆ ਉਹ ਕੰਮ ਕਰ ਰਹੇ ਨੇ। ਹਲਕਾ ਨਾਰਥ ਦਾ ਸਪੈਸ਼ਲ ਪੰਜਾਬ ਦੇ ਵਿੱਚ ਨੰਬਰ 1 ਤੇ ਆ ਕੰਮ ਕਰਨ ਤੇ। ਔਰ ਤਰਨਤਾਰਨ ਜਿਹੜੇ ਸਾਡੇ ਪਹਿਲੇ ਵੀ ਐਮਐਲਏ ਸਾਹਿਬ ਸੀਗੇ, ਉਹਨਾਂ ਨੇ ਵੀ ਕੰਮ ਕੀਤੇ ਔਰ ਉੱਥੋਂ ਦੇ ਲੋਕਾਂ ਨੇ ਸੀਐਮ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਵੀ ਮੋਹਰ ਲਗਾਈ। ਔਰ ਮੈਂ ਬਿਲਕੁਲ ਪੰਜਾਬ ਦੀ ਜਨਤਾ ਨੂੰ ਇਹ ਕਲੀਅਰ ਕਰ ਦੇਣਾ ਚਾਹੁੰਦਾ ਕਿ ਤਰਨਤਾਰਨ ਦੀ ਜਨਤਾ ਨੇ ਦੱਸ ਦਿੱਤਾ ਕਿ ਆਉਣ ਵਾਲਾ 2027 ਵੀ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੀ ਹੀ ਸਰਕਾਰ ਬਣੇਗੀ ਔਰ ਸਾਡੇ ਸੀਐਮ ਭਗਵੰਤ ਮਾਨ ਜੀ ਹੀ ਬਣਨਗੇ।
ਜੀ, ਧੰਨਵਾਦ। ਤਾਂ ਕਾਮਰਾਜ ਗੋਪੀ ਸ਼ਰਮਾ ਨਾਲ ਮੌਜੂਦ ਸੀਗੇ ਤੇ ਟ੍ਰੈਫਿਕ ਜਿਹੜਾ ਸੁਚਾਰੂ ਰੂਪ ਦੇ ਨਾਲ ਇਸ ਵੇਲੇ ਚੱਲਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ 1 ਕਰੋੜ 19 ਲੱਖ ਜਿਹੜਾ ਇਸ ਪੁਲੀ ਦੀ ਲਾਗਤ ਸੀਗੀ। ਪਹਿਲਾਂ ਇਹ ਪੁਲੀ ਛੋਟੀ ਸੀਗੀ, ਲੇਕਿਨ ਹੁਣ ਇਹਦੀ ਲੈਂਥ ਵੀ ਵਧਾਈ ਗਈ ਹੈ, ਇਹਦੀ ਚੌੜਾਈ ਵੀ ਵਧਾਈ ਗਈ ਹੈ। ਬੜੀ ਆਸਾਨੀ ਦੇ ਨਾਲ ਜਿਹੜਾ ਟ੍ਰੈਫਿਕ ਜਿਹੜਾ ਇੱਧਰੋਂ ਦੀ ਲੰਘ ਸਕਦਾ ਤੇ ਜਿਹੜੀ ਬੁੱਢੇ ਦਰਿਆ ਦੇ ਨਾਲ ਦੂਜੀ ਸੜਕ ਬਣਾਈ ਗਈ ਆ, ਉਸ ਦੇ ਉੱਤੇ ਜਿਹੜਾ ਟ੍ਰੈਫਿਕ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਹੋ ਜਾਏਗਾ। ਇੱਕ ਪਾਸੇ ਆਉਣ ਵਾਲੇ ਹੋਣਗੇ, ਇੱਕ ਪਾਸੇ ਜਿਹੜੇ ਜਾਣ ਵਾਲੇ ਹੋਣਗੇ। ਤਾਂ ਨਾ ਸਿਰਫ ਇਸ ਇਲਾਕੇ ਦੇ ਵਿੱਚ, ਸਗੋਂ ਜਿਹੜਾ ਟ੍ਰੈਫਿਕ ਡੀਐਮਸੀ ਜਾਂਦਾ ਵਾ, ਜਿਹੜਾ ਟ੍ਰੈਫਿਕ ਜਿਹੜਾ ਰਿਸ਼ੀ ਨਗਰ ਵੱਲ ਨੂੰ ਜਾਂਦਾ, ਹਲਕਾ ਵੈਸਟ ਵੱਲ ਨੂੰ ਜਾਂਦਾ, ਉਹਨਾਂ ਸਾਰੇ ਲੋਕਾਂ ਨੂੰ ਇਸ ਪੁਲੀ ਦੇ ਬਣਨ ਦੇ ਨਾਲ ਵੱਡੀ ਰਾਹਤ ਮਿਲਦੀ ਹੋਈ ਨਜ਼ਰ ਆਏਗੀ। अंकल, कैसी लगी पुली?
ਬਹੁਤ ਵਧੀਆ, ਬਹੁਤ ਵਧੀਆ।
कितनी आसानी हुई है?
ਬਹੁਤ ਆਸਾਨੀ ਹੋ ਗਈ, ਖੁੱਲੀ ਹੋ ਗਈ ਪੁਲੀ, ਬੜੀ ਹੋ ਗਈ ਹੈ।
ਹੈ ਨਾ? ਪਹਿਲਾਂ ਛੋਟੀ ਹੁੰਦੀ ਸੀ।
ਪਹਿਲੇ ਬਿਲਕੁਲ ਬੇਕਾਰ ਸੀ, ਪਾਣੀ ਸਾਰਾ ਬਾਹਰ ਆ ਜਾਂਦਾ ਸੀ। ਹਾਂਜੀ, ਹੁਣ ਬਹੁਤ ਵਧੀਆ ਹੈਗੀ ਹੈ।
ਹੁਣ ਜਿਹੜੀ ਹਾਈਟ ਵਧਾਈ ਗਈ, ਲੱਗਦਾ ਪਾਣੀ ਬਾਹਰ ਆਊਗਾ?
ਨਹੀਂ ਆਊਗਾ।
ਨਹੀਂ ਆਊਗਾ?
ਨਹੀਂ ਆਊਗਾ, ਮੁਸ਼ਕਲ ਹੈ। 100% ਨਹੀਂ ਆਣਾ ਪਾਣੀ ਉੱਪਰ।
ਤੁਸੀਂ ਰੋਜ਼ ਨਿਕਲਦੇ ਹੋ?
ਰੋਜ਼ ਡੇਲੀ। ਮੇਰੇ
ਕਿੰਨੀ ਕੁ ਮੁਸ਼ਕਲ ਹੁੰਦੀ ਸੀ?
ਮੁਸ਼ਕਲ ਇਹ ਹੁੰਦੀ, ਪਾਣੀ ਬਾਹਰ ਆ ਜਾਂਦਾ ਸੀ, ਛੋਟੀ ਸੀ ਉਹ, ਟੁੱਟੀ ਪੁੱਜੀ ਸੀ ਸਾਰੀ। ਹੁਣ ਵਧੀਆ ਬਣਾਤੀ ਹੈ। ਜਿਹੜੇ ਕੌਂਸਲ ਨੇ ਬਣਾਈ ਹੈ, ਬਹੁਤ ਵਧੀਆ ਕੰਮ ਕੀਤਾ ਹੈ। ਜੇ ਬੱਗੇ ਨੇ ਕੀਤਾ, ਜਿੰਨੇ ਵੀ ਕੀਤਾ, ਬਹੁਤ ਵਧੀਆ ਕੰਮ ਕੀਤਾ ਨੇ।
ਤੁਹਾਡੇ ਜਿਹੜੇ ਵਿਧਾਇਕ ਨੇ ਉਹ ਮਦਨ ਲਾਲ ਬੱਗਾ ਨੇ ਹਲਕਾ ਉੱਤਰੀ ਦੇ, ਉਹਨਾਂ ਦੇ ਕੰਮ ਕਿਸ ਤਰੀਕੇ ਦੇ?
ਬਹੁਤ ਵਧੀਆ ਕਰ ਰਹੇ ਕੰਮ, ਦਿਲਚਸਪੀ ਨਾਲ ਕੰਮ ਕਰ ਰਹੇ ਨੇ ਉਹ, ਕਿ ਸਾਰਾ ਪੰਜਾਬ ਜਿੰਨਾ ਵੀ ਲੁਧਿਆਣਾ ਨਾ, ਵਧੀਆ ਕੰਮ ਕਰ ਰਹੇ ਆ, ਤਸੱਲੀ ਨਾਲ ਕਰ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਆ।
ਵਧੀਆ ਕੰਮ ਕਰ
ਕੋਟਨ ਕੋਟ ਧੰਨਵਾਦ ਕਰਾਂ ਗੁਰੂ ਮਹਾਰਾਜ ਦਾ, ਜਿਨ੍ਹਾਂ ਦੇ ਓਟ ਆਸਰੇ ਨਾਲ ਲੈ ਕੇ ਆਪਾਂ ਜਦੋਂ ਅੱਜ ਤੋਂ 3.5 ਸਾਲ ਪਹਿਲਾਂ ਇਲਾਕੇ ਦੀ ਵਾਗਡੋਰ ਸੰਭਾਲੀ ਸੀ, ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਸੀਗਾ। ਉਦੋਂ ਤੋਂ ਲੈ ਕੇ ਅੱਜ ਤੱਕ ਰੂਟੀਨ ਦੇ ਵਿੱਚ ਡਿਵੈਲਪਮੈਂਟ ਚੱਲ ਰਹੀ ਹੈ। ਜਿੱਥੇ ਆਪਾਂ ਖੜੇ ਆ, ਕੁੰਦਨਪੁਰੀ ਪੁਲੀ ਹੈ, ਜਿਹੜੀ ਬਹੁਤ ਛੋਟੀ ਹੋਇਆ ਕਰਦੀ ਸੀ, ਜਿੱਥੇ ਤਕਰੀਬਨ ਬਰਸਾਤਾਂ ਦੇ ਵਿੱਚ ਸਾਨੂੰ ਬਹੁਤ ਵੱਡੀ ਦਿੱਕਤ ਆਉਂਦੀ ਸੀ, ਜਿਹਦਾ ਆਕਾਰ ਤਕਰੀਬਨ 10-12 ਫੁੱਟ ਸੀਗਾ ਔਰ ਤਕਰੀਬਨ ਇਹਦੀ ਹਾਈਟ ਜਿਹੜੀ ਲੰਬਾਈ ਉਚਾਈ ਸੀਗੀ ਬਹੁਤ ਛੋਟੀ ਸੀਗੀ। ਸਾਰਾ ਜਿਵੇਂ ਬਰਸਾਤਾਂ ਵਿੱਚ ਬੂਟੀ ਵਗੈਰਾ ਜਾਂ ਕੂੜਾ ਵਗੈਰਾ ਆਉਂਦਾ ਸੀ, ਥੱਲੇ ਜੰਮ ਜਾਂਦਾ ਸੀ ਤੇ ਬੰਦ ਹੋਣ ਕਰਕੇ ਜਿਹੜੇ ਆਂਢ ਗੁਆਂਢ ਦੇ ਮੁਹੱਲੇ ਸੀਗੇ, ਉਹ ਲੋਕਾਂ ਨੇ ਨਾਮ ਹੀ ਬਦਲ ਦਿੱਤਾ ਸੀ, ਕੁੰਦਨਪੁਰੀ ਤੋਂ ਡੁੱਬਣਪੁਰੀ ਰੱਖਤਾ ਸੀ। ਇਹਦੇ ਨਾਲ ਇਸ ਕਰਕੇ ਡੁੱਬ ਜਾਂਦੀਆਂ ਸੀਗੀਆਂ।
ਅੱਜ ਅਸੀਂ ਇਸ ਪੁਲੀ ਨੂੰ ਦੁਬਾਰਾ ਤੋਂ ਉਹ ਪਹਿਲੀ ਪੁਲੀ ਤੋੜ ਕੇ ਨਵੀਂ ਪੁਲੀ ਦਾ ਉਸਾਰੀ ਕੀਤੀ ਹੈ। ਇਹਦੀ ਲਾਗਤ 1 ਕਰੋੜ 19 ਲੱਖ ਰੁਪਏ ਲੱਗਿਆ ਇਹਦੇ ਤੇ। ਇਹ ਪੁਲੀ ਜਿਹੜੀ ਕਿ ਤਿੰਨ ਚਾਰ ਹਲਕਿਆਂ ਨੂੰ ਲੱਗਦੀ ਹੈ ਔਰ ਤਕਰੀਬਨ ਸ਼ਹਿਰ ਦੀ ਟ੍ਰੈਫਿਕ ਵਾਸਤੇ ਬਹੁਤ ਵੱਡੀ ਸਮੱਸਿਆ ਜਿਹੜੀ ਸ਼ਹਿਰ ਦੀ ਚੱਲਦੀ ਟ੍ਰੈਫਿਕ ਦੀ, ਮੈਂ ਕਹਿੰਦਾ 25 ਤੋਂ 30% ਜਿਹੜੀ ਟ੍ਰੈਫਿਕ ਹੈ ਉਹਨੂੰ ਰਾਹਤ ਮਿਲੇਗੀ। ਔਰ ਮੈਂ ਧੰਨਵਾਦ ਕਰਦਾ ਸਾਡੇ ਮੈਡਮ ਪ੍ਰਿੰਸੀਪਲ ਇੰਦਰਜੀਤ ਕੌਰ ਮੇਅਰ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕਰ, ਕਿਉਂਕਿ ਮਿਹਨਤ ਕਰਨਾ ਔਰ ਲੋਕਾਂ ਦਾ ਸਹਿਯੋਗ ਲੈਣਾ ਉਹ ਸਾਡੀ ਡਿਊਟੀ ਹੈ ਔਰ ਫੰਡ ਮੁਹੱਈਆ ਕਰਾਉਣਾ ਸਾਡੀ ਡਿਊਟੀ ਹੈ, ਪਰ ਕਿਤੇ ਨਾ ਕਿਤੇ ਜੋ ਮੇਅਰ ਦਾ ਰੋਲ ਹੁੰਦਾ ਹੈ ਹਾਊਸ ਦੇ ਵਿੱਚ, ਉਸ ਨੂੰ ਨਿਭਾਉਣਾ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਇਹਨਾਂ ਨੇ ਬਖੂਬੀ ਜੋ ਮੇਰੇ ਕੰਮ ਜਾਂਦੇ ਨੇ ਡਿਵੈਲਪਮੈਂਟ ਦੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਕੇ ਆਪਾਂ ਲੋਕਾਂ ਦੇ ਸਪੁਰਦ ਕਰਦੇ ਹਾਂ, ਕਿਉਂਕਿ ਜਦੋਂ ਜਦੋਂ ਵੀ ਡਿਵੈਲਪਮੈਂਟ ਹੁੰਦੀ ਹੈ ਉਦੋਂ ਲੋਕਾਂ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ। ਔਰ ਤੁਸੀਂ ਜਾਣਦੇ ਹੋ ਪਿਛਲੀਆਂ ਰਵਾਇਤੀ ਪਾਰਟੀਆਂ ਦੇ ਕੰਮ, ਜਿਨ੍ਹਾਂ ਨੇ ਗੱਲਾਂ ਹੀ ਕਰ ਲਈਆਂ, ਕੰਮ ਕੀਤੇ ਨਹੀਂ। ਅੱਜ ਜਿਹੜੇ ਅਸੀਂ ਕੰਡੇ ਕੱਢ ਰਹੇ ਹਾਂ, ਤਕਰੀਬਨ ਨਾਰਥ ਹਲਕੇ ਦੀ ਡਿਵੈਲਪਮੈਂਟ ਸੀ ਜਿਹੜੀ, ਤੁਸੀਂ ਸਾਰੇ ਪ੍ਰੈਸ ਵਾਲੇ ਜਾਣਦੇ, ਤਕਰੀਬਨ ਅੱਧੇ ਨਾਲੋਂ ਜ਼ਿਆਦਾ ਮੇਰੇ ਹਲਕੇ 'ਚ ਰਹਿੰਦੇ ਹੋ ਔਰ ਸਾਰਿਆਂ ਨੂੰ ਪਤਾ ਕਿ ਇੱਥੇ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਸੀ। ਅੱਜ ਦੋਨੋਂ ਦਰਿਆ ਦੇ ਦੋਨਾਂ ਸਾਈਡਾਂ ਤੇ ਸੜਕ ਬਣਾਤੀ ਔਰ ਜਿਹੜੀ ਥੋੜੀ ਅੜਚਨ ਸੀਗੀ ਅੱਜ ਪੁਲੀ ਦੀ, ਅੱਜ ਦੂਸਰੀ ਰੋਡ ਵੀ ਅਸੀਂ ਚਾਲੂ ਕਰ ਦੇਣੀ ਹੈ। ਬਿਲਕੁਲ ਹਰੀ ਝੰਡੀ ਦੇਵਾਂਗੇ ਨਾਲ। ਉਹਦੇ ਨਾਲ ਜਿਹੜੀ ਟ੍ਰੈਫਿਕ ਹੈ ਦਰਿਆ ਤੋਂ ਅਸੀਂ ਬਿਲਕੁਲ 201 ਵਨ ਵੇ ਕਰਾਂਗੇ। ਉਧਰੋਂ ਵਨ ਵੇ ਟ੍ਰੈਫਿਕ ਜਿਹੜੀ ਇੱਥੋਂ ਹੈਬੋਵਾਲ ਤੋਂ ਆ ਰਹੀ ਹੈ ਉਹ ਆਏਗੀ। ਇਧਰੋਂ ਜਿਹੜੀ ਟ੍ਰੈਫਿਕ ਹੈ ਪੁਲੀ ਤੋਂ ਲੰਘ ਕੇ ਸਿੱਧੀ ਸ਼ਹਿਰ ਵਾਲੇ ਡੀਐਮਸੀ ਨੂੰ ਜਿਹਨੇ ਜਾਣਾ ਜਾਂ ਦੂਸਰੇ ਵੱਡੀ ਹੈ ਛੋਟੀ ਹੈਬੋਵਾਲ ਜਾਣਾ, ਇਸ ਰੋਡ ਤੋਂ ਜਾ ਸਕੇਗਾ। ਜਿਹਨੇ ਉਪਕਾਰ ਨਗਰ ਜਾਣਾ ਹੈ, ਆਪਣਾ ਦੀਪ ਨਗਰ ਜਾਣਾ, ਨਿਊ ਦੀਪ ਨਗਰ ਜਾਣਾ, ਉਹ ਇਸ ਪੁਲੀ ਤੋਂ ਜਾਏਗਾ। ਇਸ ਕਰਕੇ ਪੁਲੀ ਦੀ ਬਹੁਤ ਵੱਡੀ ਸਹੂਲਤ ਸਾਡੇ ਮੇਰੇ ਹਲਕੇ ਨੂੰ ਬਹੁਤ ਵੱਡੀ ਮਿਲਣੀ ਹੈ ਔਰ ਸ਼ਹਿਰ ਨੂੰ ਮਿਲਣੀ ਹੈ। ਅੱਜ ਮੈਂ ਦੇਖਦਾ ਕਿ ਤਕਰੀਬਨ ਸਿਵਲ ਲਾਈਨ ਦੇ ਜਿੰਨੇ ਲੋਕ ਨੇ, ਜਿਨ੍ਹਾਂ ਨੇ ਇੰਡਸਟਰੀ ਏਰੀਆ ਜਾਣਾ ਹੁੰਦਾ ਹੈ, ਉਹ ਸਾਰੇ ਇਸ ਦਰਿਆ ਦੇ ਕੰਢੇ ਨੂੰ ਯੂਜ਼ ਕਰਦੇ ਨੇ, ਕਿਉਂਕਿ ਉਧਰਲੇ ਪਾਸੇ ਟ੍ਰੈਫਿਕ ਬਹੁਤ ਹੁੰਦਾ ਹੈ। ਪੁਲੀ ਖਾਲੀ ਹੋਣ ਕਰਕੇ ਤਕਰੀਬਨ ਸਾਰੇ ਲੋਕ ਜਿਹੜੀ ਟ੍ਰੈਫਿਕ ਦੇ ਸਵੇਰੇ ਦੋ ਟਾਈਮ ਦਾ ਪੀਕ ਟਾਈਮ ਹੁੰਦਾ, ਸਵੇਰੇ 8 ਤੋਂ ਲੈ ਕੇ 11 ਵਜੇ ਤੱਕ ਔਰ ਸ਼ਾਮ ਨੂੰ 6 ਵਜੇ ਤੋਂ ਲੈ ਕੇ 9 ਵਜੇ ਤੱਕ ਜਿਹੜੀ ਟ੍ਰੈਫਿਕ ਹੁੰਦੀ ਹੈ, ਸਵੇਰੇ ਜਾਣ ਵਾਸਤੇ, ਸ਼ਾਮ ਨੂੰ ਆਉਣ ਵਾਸਤੇ ਬਹੁਤ ਟ੍ਰੈਫਿਕ ਹੁੰਦੀ ਹੈ। ਇਸ ਕਰਕੇ ਉਹ ਟ੍ਰੈਫਿਕ ਨੂੰ ਬਹੁਤ ਵੱਡੀ ਰਾਹਤ ਮਿਲੇਗੀ, ਜਿੱਥੇ ਮੈਂ ਮੁਬਾਰਕਬਾਦ ਦੀ ਆਸ ਕਰਾਂਗਾ ਇਸ ਤਰ੍ਹਾਂ ਹੀ ਲੋਕ ਸਾਥ ਦਿੰਦੇ ਨੇ, ਕਿਉਂਕਿ ਲੋਕਾਂ ਦੀ ਸੋਚ ਤੇ ਪਹਿਲੀ ਸਰਕਾਰ ਹੈ ਜਿਹੜੀ ਖਰੀ ਉਤਰੀ ਹੈ, ਜਿਨ੍ਹਾਂ ਨੇ ਇੱਕ ਇੱਕ ਕੰਮ ਜੋ ਕਿਹਾ ਉਹ ਕਰਕੇ ਦਿਖਾਇਆ।